ਸਤਿਗੁਰੂ ਦਾ ਵਾਸਾ ਮਹਾਰਾਜ ਅਕਾਲ ਪੁਰਖ ਵਾਹਿਗੁਰੂ। ਮਹਾਰਾਜ ਕਹਿੰਦੇ ਤੂੰ ਉੱਥੇ ਬੰਦਗੀ ਕਰਦੇ ਸੀ ਉਹ ਜਗ੍ਹਾ, ਜਦੋਂ ਦੀਪਾਵਲੀ ਬੰਦੀ ਛੋੜ ਦਿਵਸ ਆਉਂਦਾ ਨਾ, ਸਾਰੇ ਸ਼ਾਸਤਰ ਬਾਹਰ ਆਉਂਦੇ, ਉਹ ਗੁਰੂ ਨਾਨਕ ਦੇਵ ਜੀ ਵਾਲਾ ਆਸਾ ਨਹੀਂ ਆਉਂਦਾ, ਉਹ ਇਕੱਲਾ ਹੀ ਮਹਾਰਾਜ ਦੇ ਸਿੰਘਾਸਣ ਤੇ ਰਹਿੰਦਾ, ਕਿਉਂਕਿ ਮਹਾਰਾਜ ਨੇ ਸਾਨੂੰ ਵੀ ਹੁਕਮ ਕੀਤਾ ਸ਼ਾਸਤਰਹੀਣ ਕਬੂ ਨਾ ਹੋਈ, ਸ਼ਾਸਤਰ ਤੋਂ ਬਿਨਾਂ ਰਹਿਣਾ ਹੀ ਨਹੀਂ। ਜੋ ਹਮਾਰੇ ਦਰਸ਼ਨ ਕੋ ਆਵੇ ਬਨ ਸੁਚੇਤ ਤਨ ਸ਼ਸਤਰ ਕਮਰ ਕਸਾ ਕਰ ਦੇਵੇ ਦਿਖਾਈ, ਤਿਨ ਕੋ ਖੁਸ਼ੀ ਮਿਲੇ ਅਧਿਕਾਈ।
ਸਜਾਵੈ। ਦਿਖਾਈ।
ਇਹ ਬਚਨ ਨੇ ਸਾਡੇ ਰਹਿਤਨਾਮਿਆਂ ਦੇ। ਪੁਰਾਤਨ ਸਿੰਘ ਜੀ ਉੱਪਰੋਂ ਨਹੀਂ ਥੱਲਿਓਂ ਦੀ ਕਮਰ ਕੱਸੇ ਸਜਾਉਂਦੇ ਰਹੇ ਆ। ਬੈਲਟਾਂ ਤੇ ਲਾ ਲੈਂਦੇ ਆਪਾਂ ਜਦੋਂ ਡਾਕਟਰ ਲਵਾਉਂਦੇ, ਬੈਕ ਹਿੱਲ ਗਿਆ, ਹੋ ਗਿਆ ਹੋ ਗਿਆ, ਗੁਰੂ ਦੇ ਕਹੇ ਤੇ ਕਮਰ ਕੱਸੇ ਨਹੀਂ ਸਜਾਉਣੇ। ਇਹ ਕੋਈ ਇਹ ਨਹੀਂ, ਇਹ ਜੋ ਕਹਿੰਦੇ ਨਿਹੰਗ ਸਿੰਘਾਂ ਦਾ ਬਾਣਾ ਨਹੀਂ, ਅਕਾਲ ਪੁਰਖ ਵਾਹਿਗੁਰੂ ਦਾ ਬਾਣਾ।
ਸੱਚ।
ਬਾਬਾ ਫਤਿਹ ਸਿੰਘ ਜੀ ਉਹਨਾਂ ਦੇ ਲਈ ਪ੍ਰਗਟ ਹੋਇਆ, ਇਹ ਬਾਣਾ ਦੇਣ ਵਾਸਤੇ, ਇਹ ਗੁਰਬਾਣੀ ਬਾਣੀ ਦੇਣ ਵਾਸਤੇ, ਇਹ ਸ਼ਾਸਤਰ ਦੇਣ ਵਾਸਤੇ, ਇਹ ਬਸਤਰ ਦੇਣ ਵਾਸਤੇ। ਆ ਗੁਰੂ ਪਿਆਰੋ, ਇੱਕ ਨਹੀਂ, ਦੋ ਨਹੀਂ, ਸੱਤ ਸਰੀਰ, ਉਹ ਵੀ ਜੋਤ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਸੱਚੇ ਪਾਤਸ਼ਾਹ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਵੀ ਛੁਰਾ ਮਾਰਿਆ ਉਹਨਾਂ। ਮਹਾਰਾਜ ਕਹਿੰਦੇ ਇਹ ਚਾਹੁੰਦੇ ਸੀ ਸਾਡਾ ਲਹੂ ਧਰਤੀ ਤੇ ਡੁੱਲੇ। ਚਾਰ ਸਾਹਿਬਜ਼ਾਦੇ, ਮਾਤਾ ਗੁਜਰੀ ਜੀ, ਪਿਤਾ ਵੀ ਵਾਰਿਆ, ਮਾਤਾ ਵੀ ਵਾਰੀ, ਉਹ ਸਾਰਾ ਵੰਸ਼ ਵਾਰ ਕੇ ਕਿਹਨਾਂ ਵੱਲੋਂ ਉਂਗਲ ਕੀਤੀ, ਕਿਹਨੂੰ ਕਿਹਾ? ਮਾਤਾਵਾਂ ਨੇ ਪੁੱਛਿਆ, ਮਹਾਰਾਜ ਲਾਲ ਗੱਲ ਤੇ ਕਰਨੀ ਸੀ ਨਾ ਕੋਈ। ਮਹਾਰਾਜ ਕਹਿੰਦੇ ਇਨ ਪੁੱਤਰ ਨੇ ਕੈਸੀ ਇਸ ਪੈ ਵਾਰ ਦੀਏ ਆ ਨੇ ਉਹ ਪੁੱਤ, ਇਹਨਾਂ ਤੋਂ ਵਾਰ ਦਿੱਤੇ।
ਸੁਤ ਚਾਰ।
ਚਾਰ ਮੂਹੇ ਤੋਂ ਗਿਆ ਹੁਆ,
ਜੀਵਤ ਕਈ ਹਜ਼ਾਰ।
ਇਹਨਾਂ ਤੋਂ ਮੈਂ ਪੁੱਤ ਵਾਰ ਦਿੱਤੇ। ਜੇ ਚਾਰ ਉਹ ਸਰੀਰ ਕਰਕੇ ਚਲੇ ਗਏ ਫਿਰ ਕੀ ਹੋਇਆ? ਨਹੀਂ ਮਹਾਰਾਜ ਤੁਸੀਂ ਇੱਕ ਰੱਖਦੇ, ਤੁਹਾਡੀ ਵੰਸ਼ ਰਹਿਣੀ ਚਾਹੀਦੀ ਸੀ। ਹੁੰਦੇ ਨਾ ਸਿਆਣੇ ਅਕਲਾਂ ਜਾਂ ਸਲਾਹਾਂ ਦੇਣ ਵਾਲੇ। ਮਹਾਰਾਜ ਕਹਿੰਦੇ ਇੱਕੋ ਹੀ ਰੱਖਿਆ। ਉਹ ਕੌਣ? ਮਹਾਰਾਜ ਕਹਿੰਦੇ ਭਾਈ ਮਨੀ ਸਿੰਘ ਤੈਂ ਨਹੀਂ ਲਿਖਣਾ, ਅਸੀਂ ਆਪ ਲਿਖਾਂਗੇ। ਸਰਬਲੋਹ ਗ੍ਰੰਥ 'ਚ ਆਪ ਲਿਖਿਆ। ਉਹ 'ਚ ਕੀ ਲਿਖਿਆ? ਸ਼੍ਰੀ ਅਜੀਤ ਸਿੰਘ ਸ੍ਰੇਸ਼ਟ, ਜੁਝਾਰ ਸਿੰਘ, ਫਤਿਹ ਸਿੰਘ, ਜ਼ੋਰਾਵਰ ਸਿੰਘ। ਇਹ ਜਿਹੜੇ ਬੰਦੇ ਕਵਿਤਾ ਦੇ ਮਾਪ ਤੋਲ ਨੂੰ ਜਾਣਦੇ ਨੇ ਜਾਂ ਗੁਰੂ ਲਘੂ ਜਿਨ੍ਹਾਂ ਨੂੰ ਪਿੰਗਲ ਦਾ ਗਿਆਨ ਹੈ, ਉਹਨਾਂ ਨੂੰ ਪਤਾ ਵੀ ਨਾਮ ਅੱਗੇ ਪਿੱਛੇ ਕਿਉਂ ਕੀਤੇ ਆ। ਅੱਗੇ ਵੀ ਹੋ ਸਕਦਾ, ਪਿੱਛੇ ਵੀ ਹੋ ਸਕਦਾ, ਪਰ ਉਹ ਵਜ਼ਨ ਸਤਿਗੁਰਾਂ ਵਰਗਾ ਨਾ ਕੋਈ ਕਵੀ, ਨਾ ਕੋਈ ਜਰਨੈਲ, ਨਾ ਕੋਈ ਯੋਧਾ, ਉਹਨਾਂ ਵਰਗਾ ਤੇ ਕੋਈ ਹੋਇਆ ਹੀ ਨਹੀਂ ਤੇ ਨਾ ਹੋਣਾ।
ਸੱਚ।
ਉਹੀ ਮੇਰੇ ਸਤਿਗੁਰੂ ਕਹਿੰਦੇ ਅਜੀਤ ਸਿੰਘ, ਜੁਝਾਰ ਸਿੰਘ, ਫਤਿਹ ਸਿੰਘ, ਜ਼ੋਰਾਵਰ ਸਿੰਘ, ਪੰਚਮ ਖਾਲਸਾ ਸਤਿਗੁਰ ਪੂਰਾ।
ਪ੍ਰਿਆ।
ਇਹ ਖਾਲਸਾ ਪੰਥ ਪੂਰਾ ਸਤਿਗੁਰ, ਇਹ ਸਰਬਲੋਹ ਗ੍ਰੰਥ ਲਿਖਿਆ ਹੋਇਆ, ਅਸੀਂ ਤੇ ਪੜ੍ਹਿਆ ਹੀ ਨਹੀਂ ਨਾ ਵਿਚਾਰਿਆ। ਅੱਗੇ ਮਾਤ ਭਗਉਤੀ, ਪ੍ਰਥਮ ਭਗਉਤੀ, ਇਹ ਸ਼ਾਸਤਰ ਵੀ ਆ, ਸ਼ਾਸਤਰ ਐਵੇਂ ਨਹੀਂ ਮਿਲਿਆ, ਇਹ ਸ਼ਾਸਤਰ ਦੀ ਸ਼ਕਤੀ ਪ੍ਰਗਟ ਹੋਈ ਆ। ਕੱਲ ਸਤਿਗੁਰਾਂ ਨੇ ਆਪ ਪ੍ਰਗਟ ਕੀਤੀ ਆ। ਮਹਾਰਾਜ ਦੇ ਗਾਤਰੇ ਆਈ ਤੇ ਮਹਾਰਾਜ ਨੇ ਕੱਲੇ ਕੱਲੇ ਆਪਣੇ ਗੁਰੂ ਕੇ ਸਿੱਖ ਦੇ ਗਾਤਰੇ ਪਵਾ ਲਏ। ਇਹ ਸ਼ਾਸਤਰ ਬਹੁਤ ਵੱਡੀ ਪਾਵਰ ਹੈ, ਬਹੁਤ ਵੱਡੀ ਸ਼ਕਤੀ ਹੈ ਖਾਲਸਾ ਜੀ। ਮਹਾਰਾਜ ਕਲਗੀਧਰ ਜੀ ਕਹਿੰਦੇ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਮਾਤ ਭਗਉਤੀ ਪਿਤਾ
ਅਕਾਲ ਪੁਰਖ।
ਅਕਾਲ ਪੁਰਖ ਪਿਤਾ ਜੇ। ਗੋਦ ਲਿਓ ਦੇ ਖਾਸ ਪਲੀ, ਖਾਸ ਪਾਲਣਾ ਪੋਸਣਾ ਕਰਕੇ ਪੰਥ ਨੂੰ ਮਹਾਰਾਜ ਨੇ ਗੋਦ ਲੈ ਲਿਆ। ਕਿਹਨੇ? ਅਕਾਲ ਪੁਰਖ ਨੇ। ਅਸੀਂ ਇਹ ਕਹਿੰਦੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਾਡੇ ਪਿਤਾ, ਪੰਥ ਮਾਤਾ ਸਾਹਿਬ ਦੇਵ ਕੌਰ ਸਾਡੀ ਮਾਂ।
ਸੱਚ।
ਮਾਤਾ ਜੀ ਦੇ ਜਿੰਨੇ ਹੁਕਮਨਾਮੇ ਸਾਹਿਬ ਦੇਵਾਂ ਦੇ ਦਸਤਖਤ ਨੇ ਉਹਨਾਂ ਦੇ। ਮਾਤਾ ਜੀ ਜਿਹੜੇ ਪਤਾਸੇ ਪਾਏ ਨਾ, ਮਾਤਾ ਸਾਹਿਬ ਦੇਵ ਕੌਰ ਇੱਕ ਸਾਲ ਬਾਅਦ ਚ ਆਏ ਆ ਖਾਲਸਾ ਸਾਜਣ ਤੋਂ। ਉਹ ਉੱਥੋਂ ਮਹਾਰਾਜ ਨੂੰ ਨਮਸਕਾਰਾਂ ਕਰਕੇ ਮਾਤਾ ਜੀ ਤੋਂ ਆਗਿਆ ਲੈ ਕੇ ਨਿਹੰਗ ਸਿੰਘ ਫਿਰ ਮਹੱਲਾ ਖੇਡਦੇ। ਖਾਲਸਾ ਜੀ, ਗੁਰੂ ਕੀਆਂ ਪਾਵਰਾਂ, ਗੁਰੂ ਕੀਆਂ ਸ਼ਕਤੀਆਂ ਵੱਡੀਆਂ, ਪਰ ਇਹ ਕੁਝ ਕਰਨ ਵਾਸਤੇ ਆ ਨਗਾਰਾ, ਇਹ ਸਿੱਧਾ ਨਗਾਰਾ ਨਹੀਂ ਬਣਿਆ, ਪਹਿਲਾਂ ਰਬਾਬ ਸੀ, ਰਬਾਬ ਤੋਂ ਨਗਾਰਾ ਸਫਰ। ਹੁਣ ਗੁਰੂ ਨਾਨਕ ਦੇਵ ਜੀ ਦਾ ਹੀ ਲਈਏ, ਬਾਬਰ ਨੂੰ ਜਾਬਰ ਕਹਿਣਾ ਇਹ ਛੋਟੀ ਜਿਹੀ ਗੱਲ ਕਿਤੇ? ਮੌਕੇ ਤੇ ਬਾਦਸ਼ਾਹ ਨੂੰ ਉਹਦੇ ਮੂੰਹ ਤੇ ਕਹਿਣਾ ਤੂੰ ਬਾਬਰ ਨਹੀਂ ਹੋ, ਤੂੰ ਤਾਂ ਜਾਬਰ ਆ। ਉਹ ਸ਼ਹਾਦਤ ਉਦੋਂ ਵੀ ਹੋ ਸਕਦੀ ਸੀ। ਫੇਰ ਧੰਨ ਗੁਰੂ ਅੰਗਦ ਦੇਵ ਜੀ, ਉਹ ਹਮਾਯੂ ਕਿੱਡਾ ਕ੍ਰੋਧਿਤ ਹੋਇਆ, ਤਲਵਾਰ ਖਿੱਚ ਲਈ ਤੇ ਮਹਾਰਾਜ ਉਹਨੂੰ ਸੀ ਪਤਾ ਨਹੀਂ ਬੇਧਿਆਨੇ ਬੈਠੇ ਆ। ਮਹਾਰਾਜ ਕਹਿੰਦਾ ਉਹ ਵੱਡਿਆ ਜਰਨੈਲਾ, ਜਿੱਥੇ ਤੇਰੀ ਤਲਵਾਰ ਨਿਕਲਣੀ ਚਾਹੀਦੀ ਸੀ ਉੱਥੇ ਤਾਂ ਨਿਕਲੀ ਨਹੀਂ, ਹੁਣ ਸਾਧਾਂ ਤੇ ਫਕੀਰਾਂ ਤੇ ਰੱਬ ਦੇ ਪਿਆਰਿਆਂ ਤੇ ਕੱਢਦਾ ਵਾ। ਐ ਪਾਣੀਓਂ ਪਤਲਾ ਹੋ ਗਿਆ ਤੇ ਉੱਥੇ ਹੀ ਬਹਿ ਗਿਆ, ਚਰਨ ਫੜ ਕੇ ਬਹਿ ਗਿਆ। ਮਹਾਰਾਜ ਮੈਨੂੰ ਬਖਸ਼ ਦਿਓ। ਸ਼ੇਰ ਸ਼ਾਹ ਸੂਰੀ ਤੋਂ ਡਰਦਾ ਭੱਜਾ ਸੀ, ਜਿਹਨੇ ਜਰਨੈਲੀ ਸੜਕ ਬਣਾਈ। ਸ਼ੇਰ ਸ਼ਾਹ ਸੂਰੀ ਕਿੱਥੇ ਜੰਮਿਆ? ਹੁਸ਼ਿਆਰਪੁਰ ਦੀ ਗੁੱਠ 'ਚ ਬਜਵਾੜੇ। ਖੈਰ ਸੰਗਤ ਜੀ, ਉਹ ਜਿਹੜਾ ਹਮਾਯੂ, ਇੱਕ ਥੋੜੀ ਫੇ ਅਕਬਰ ਜਾਂ ਅਕਬਰ ਦਾ ਜਦੋਂ ਇਤਿਹਾਸ ਪੜ੍ਹਦੇ ਆ, ਆਂਦੇ ਜੀ ਬੜੀ ਨਿਮਰਤਾ ਬੜੇ ਪ੍ਰੇਮ ਚ ਰਿਹਾ, ਤੇ ਅਕਬਰ ਨੇ ਥੋੜੀਆਂ ਨਹੀਂ ਕੀਤੀਆਂ। ਉਹਨੇ ਵੀ ਹਿੰਦੂ ਰਾਜਿਆਂ ਦੀਆਂ ਕੁੜੀਆਂ ਧੀਆਂ ਨਿਕਾਹ ਕਰਵਾਏ ਆ। ਜੋ ਚੰਗੀ ਚੀਜ਼ ਕਿਸੇ ਕੋਲ ਹੁੰਦੀ ਸੀ ਕਹਿੰਦਾ ਮੈਨੂੰ ਦਿਓ। ਜੇ ਮੋਹਰੇ ਅੜੇ ਨਾ ਰਾਜਪੂਤ ਯੋਧਿਆਂ ਚੋਂ ਮਹਾਰਾਣਾ ਪ੍ਰਤਾਪ ਅੜਿਆ, ਜਾਂ ਫਿਰ ਜੈਮਲ ਤੇ ਫੱਤਾ। ਉਹ ਜੈਮਲ ਤੇ ਫੱਤਾ ਜਿਹੜੇ ਯੋਧੇ ਨੇ ਮੰਨਣੇ ਪੈਣਗੇ। ਉਹ ਕਹਿੰਦਾ ਕੁੜੀਆਂ ਦੇ ਡੋਲ ਦਾ, ਕਹਿੰਦਾ ਜਾ ਓਏ ਅਸੀਂ ਰਾਜਪੂਤ ਰਾੜ ਤੇ ਤੂੰ ਸਾਡੇ ਨਾ। ਤੇ ਜਦੋਂ ਇਹ ਰਲ ਜਾਣ ਲੱਗਾ ਸੀ ਪ੍ਰਤਾਪ, ਇਹਨੂੰ ਸੁਨੇਹਾ ਦਿੱਤਾ ਗੁਰੂ ਨਾਨਕ ਦੇ ਵੱਡੇ ਫਰਜ਼ੰਦ ਬਾਬਾ ਸ਼੍ਰੀ ਚੰਦ ਜੀ ਨੇ, ਆਂਦੇ ਵੇਖੀ ਉਹਨਾਂ ਨਾਲ ਰਲ ਨਾ ਜਾਈਂ, ਤਕੜੇ ਹੋ ਗਏ ਯੁੱਧ ਲੜਨਾ, ਤੈਨੂੰ ਵੱਡੀ ਸ਼ਕਤੀ ਦਿੰਨੇ ਆ। ਸ਼ਕਤੀ ਦਿੱਤੀ, ਹਲਦੀ ਘਾਟੀ ਵੱਡਾ ਯੁੱਧ ਹੋਇਆ, ਇੱਕ ਵੱਖਰੇ ਮਜ਼ਮੂਨ ਨੇ। ਫਿਰ ਸਾਧ ਸੰਗਤ ਜੀ ਇੱਕ ਇੱਕ ਕਰਕੇ ਆਉਂਦੇ ਰਹੇ। ਇੱਥੇ ਸ਼ਾਹਜਹਾਨ ਵਰਗੇ ਆਏ, ਇੱਥੇ ਅਕਬਰ ਵਰਗੇ ਆਏ, ਇੱਥੇ ਫਿਰ ਔਰੰਗਜ਼ੇਬ ਜਿਹਨੇ ਬੜੇ ਵੱਡੇ ਯਤਨ ਕੀਤੇ। ਲਓ ਔਰੰਗਜ਼ੇਬ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਜਦੋਂ ਮਹਾਰਾਜ ਗਏ ਨਾ, ਆਂਦਾ ਜੀ ਨਾ ਤੇ ਤੁਹਾਡੇ ਮੱਥੇ ਤੇ ਤਿਲਕ ਤੇ ਨਾ ਜਨੇਊ, ਮੈਨੂੰ ਪਤਾ ਲੱਗਾ ਪਾਉਣੇ ਆ, ਨਾ ਤੇੜ ਧੋਤੀ, ਤੇ ਮੈਨੂੰ ਤੇ ਪਤਾ ਲੱਗਾ ਤੁਸੀਂ ਕਹਿੰਦੇ ਹੋ ਵੀ ਜਾ ਕਹੋ ਗਵਰਨਰ ਨੂੰ ਰਾਖਾ ਤਿਲਕ ਜੰਜੂ ਦਾ ਆਉਂਦਾ, ਰਾਖੀ ਕਰਨ ਵਾਸਤੇ ਆ ਗਏ ਹੋ। ਮਹਾਰਾਜ ਕਹਿੰਦੇ ਹਾਂ। ਔਰੰਗਜ਼ੇਬ ਕਿਸੇ ਮੁਸਲਮਾਨ ਤੇ ਵੀ ਜ਼ੁਲਮ ਹੁੰਦਾ ਹੁੰਦਾ ਨਾ, ਇਹ ਗੁਰੂ ਨਾਨਕ ਦਾ ਘਰ ਉਹਦੇ ਲਈ ਵੀ ਖੜਦਾ, ਸੱਚ ਦੇ ਪੱਖ ਤੇ ਅੜਦਾ ਖੜਦਾ। ਖੈਰ ਸੰਗਤ ਜੀ, ਜਦੋਂ ਇਹ ਬਚਨ ਮਹਾਰਾਜ ਨੇ ਕਹੇ, ਆਂਦਾ ਜੀ ਜੇ ਮੇਰੇ ਪੀਰ ਬਣ ਜਾਓ, ਸੱਚੇ ਪਾਤਸ਼ਾਹ ਸਾਰੇ ਚਰਨੀ ਪਾ ਦੂੰ, ਵੱਡੇ ਤੁਸੀਂ, ਇਹ ਸਾਰੇ ਤੁਹਾਨੂੰ ਮੰਨਣਗੇ। ਔਰੰਗਜ਼ੇਬ ਮੌਤ ਮੌਤ ਤੇ ਫਿਰ ਵੀ ਆਉਣੀ ਹੈ। ਕਹਿੰਦਾ ਜੀ ਫਿਰ ਆਹ ਵੇਖੋ, ਉਹ ਤੇਗ ਲਟਕਾਈ ਹੋਈ ਸੀ ਡੇੜੀ 'ਚ। ਮਹਾਰਾਜ ਕਹਿੰਦੇ ਇਹ ਤੇਗ? ਹਾਂ ਤੇਗ। ਮਹਾਰਾਜ ਕਹਿੰਦੇ ਉਹ ਤੇ ਨਹੀਂ ਜਿਹੜੀ ਤੇਰੇ ਪਿਓ ਦੇ ਗਾਤਰੇ ਵੀ ਸੀ, ਜਿਹਨੇ ਸਾਡੇ ਪਿਤਾ ਦੇ ਚਰਨਾਂ ਤੇ ਚਾਰ ਵਾਰੀ ਮੱਥਾ ਟੇਕਿਆ। ਕਹਿੰਦਾ ਜੀ ਸਮਝਿਆ ਨਹੀਂ। ਮਹਾਰਾਜ ਕਹਿੰਦੇ ਚਾਰ ਯੁੱਧ ਲੜੇ, ਤੇਗ ਬਹਾਦਰੀ ਤਾਂ ਮੇਰੇ ਸਰ ਦੇ ਨਹੀਂ ਸਕਦੀਆਂ, ਮੈਂ ਤਾਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ।
ਹੋ ਤੇਗਾਂ। ਉਹ ਵੇਖ ਬਾਪੂ ਨੇ ਪਹਿਲੀਆਂ ਦੋ ਤੇਗਾਂ,
ਉਹ ਮੇਰੇ ਪਿਤਾ ਦੀ ਅਣਖ ਬਹਾਦਰੀ ਤੇਰੇ ਪਰਖ ਦਾ ਤੇਰਾ, ਹੁਣ ਤੂੰ ਵੇਖ ਲਈ ਆਉਂਦੇ ਭਵਿੱਖ ਅੰਦਰ
ਪਿਓ ਤੇਗਾਂ। ਮੇਰੇ ਪੁੱਤਰ ਨੇ ਵਾਹਣੀਆਂ ਉਹ ਤੇਗਾਂ,
ਉਹਦੀ ਤੇਗ ਚੋਂ ਇਹੋ ਜਿਹੀ ਤੇਗ ਨਿਕਲੂ,
ਲੱਖਾਂ ਲਹੂ ਤੇਰੀਆਂ ਖੋਹ ਤੇਗਾਂ।
ਉਹ ਤੇਰੇ ਗਾਤਰੇ ਨਹੀਂ ਛੱਡਦੇ। ਇਹ ਤੇਗਾਂ ਹੁਣ ਸਿੱਖਾਂ ਦੇ ਗਾਤਰੇ ਪੈਣਗੀਆਂ। ਤੂੰ ਤਲਵਾਰ ਦੇ ਜ਼ੋਰ ਨਾਲ ਦੋ ਤੋਂ ਇੱਕ ਕਰਨਾ ਚਾਹੁੰਦਾ, ਉਹ ਮਾਂ ਵਲੀ ਪੈਦਾ ਹੋ ਗਿਆ। ਜਾ ਤੀਸਰ ਮਜ਼ਹਬ ਖਾਲਸਾ, ਨੀਲੰਬਰਧਾਰੀ ਖਾਲਸਾ, ਉਹ ਪ੍ਰਗਟ ਕਰੇਗਾ ਤੇ ਕਰੇਗਾ ਵੀ ਤੇਗ ਦੀ ਧਾਰ ਦੇ ਵਿੱਚੋਂ, ਤੇ ਖੰਡੇ ਦੇ ਨਾਲ ਉਸ ਨੂੰ ਅਮਰ ਕਰ ਦੇਗਾ। ਖੈਰ ਖਾਲਸਾ ਜੀ, ਜਦੋਂ ਇਹ ਬਚਨ ਹੋਏ, ਆਂਦਾ ਜੀ ਇਹ ਜੇ ਬਚਨ ਨੇ, ਖੈਰ ਸੰਗਤ ਜੀ ਤੁਸੀਂ ਬੜੀ ਵਾਰੀ ਸੁਣਿਆ, ਹੁਕਮ ਦਿੱਤਾ ਇਹਨਾਂ ਦਾ ਸੀਸ ਧੜ ਤੋਂ ਜੁਦਾ ਕੀਤਾ ਜਾਏ, ਪਰਲੋ ਆਈ। ਸਾਧ ਸੰਗਤ ਜੀ, ਪਰ ਇੱਕ ਬਚਨ ਕੀਤਾ ਉੱਥੇ, ਇਹ ਨਵੇਂ ਨਹੀਂ ਪੁਰਾਤਨ ਇਤਿਹਾਸਾਂ 'ਚ ਲਿਖਿਆ, ਨਵਿਆਂ ਨੇ ਤੇ ਬਹੁਤ ਕੁਝ ਵਿਗਾੜਿਆ। ਉੱਥੇ ਇਹ ਬਚਨ ਹੋਇਆ ਵੀ ਤੁਹਾਨੂੰ ਤੇਗ ਬਹਾਦਰ ਕਿਉਂ ਕਹਿੰਦੇ ਆ? ਮਹਾਰਾਜ ਕਹਿੰਦੇ ਸਾਡੀ ਬਹਾਦਰੀ ਪਰਖਣੀ ਆ, ਜੇ ਤੇ ਤੇਰੀ ਤੇਗ ਵੱਢ ਗਈ ਸਾਡਾ ਸੀਸ, ਫਿਰ ਤੇ ਤੂੰ ਬਹਾਦਰ ਤੇ ਤੇਰੀ ਤੇਗ, ਤੇ ਜੇ ਅਸੀਂ ਆਪ ਹੀ ਹੱਸ ਕੇ ਭੇਂਟ ਕਰ ਦਿੱਤਾ ਫਿਰ ਕੌਣ ਬਹਾਦਰ ਹੋਇਆ? ਫਿਰ ਬਹਾਦਰ ਹੋਏ ਕਿ ਨਾ ਹੋਏ? ਤੇਰੀ ਤੇਗ ਤੋਂ ਵੀ ਪਹਿਲਾਂ ਅਸੀਂ ਆਪਣਾ ਸੀਸ ਭੇਂਟ ਕਰਨ ਦੀ ਸਮਰੱਥਾ ਰੱਖਦੇ ਹਾਂ। ਆਂਦਾ ਜੀ ਪਤਾ ਕਿੱਦਾਂ ਲੱਗੇ? ਮਹਾਰਾਜ ਕਹਿੰਦੇ ਏਦਾਂ ਕਰ, ਚਿੱਟਾ ਸੂਤ ਬੰਨ੍ਹ। ਸਾਧ ਸੰਗਤ ਜੀ ਐ ਧੌਣ ਤੱਕ ਉਹ ਲਾਇਆ ਗਿਆ ਵੀ ਜੇ ਕੱਟਿਆ ਗਿਆ ਧੌਣ ਕੱਟੀ ਤਲਵਾਰ ਨਾ ਮੰਨੀ ਜਾਏਗੀ, ਜੇ ਇਹ ਹੀ ਨਾ ਕੱਟ ਹੋਇਆ ਸੂਤ ਕਿੱਦਾਂ ਕੁ ਹੁੰਦਾ ਤੇ ਫਿਰ ਕਿਵੇਂ ਸੀਸ ਕੱਟਿਆ ਮੰਨਿਆ ਜਾਏਗਾ? ਉਹ ਤੇਗ ਚੱਲੀ ਜਲਾਲੁਦੀਨ ਦੀ। ਜਲਾਲੁਦੀਨ ਐਵੇਂ ਨਹੀਂ ਛਿੱਥਾ ਪਿਆ। ਪਹਿਲਾਂ ਤੇ ਇਹ ਕਹਿੰਦਾ ਸੀ ਮੈਂ ਜੱਦੀ ਪੁਸ਼ਤੀ ਜਲਾਦ, ਜਿਹੜਾ ਕੈਦ ਕਰਨ ਵਾਲਾ ਉਹ ਵੀ ਅਬਦੁੱਲਾ ਮੁੜ ਕੇ ਸੇਵਕ ਬਣ ਗਿਆ। ਉਹ ਵੀ ਕਹਿੰਦਾ ਸੀ ਸਾਡੇ ਵੱਡ ਵਡੇਰੇ ਵੀ ਜੇਲਰ ਹੀ ਆ, ਤੇ ਜਿਹੜਾ ਕਾਜੀ ਉਹ ਵੀ ਜੱਦੀ ਪੁਸ਼ਤੀ ਬਣਿਆ ਫਿਰਦਾ ਸੀ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਗੱਲ ਸੁਣੋ, ਤੁਹਾਡੀਆਂ ਜੱਦਾਂ ਜੁੱਦਾਂ ਰਹਿਣੀਆਂ ਕਿ ਨਹੀਂ ਰਹਿਣੀਆਂ, ਪਰ ਇੱਕ ਗੱਲ ਮੈਂ ਤੁਹਾਨੂੰ ਦੱਸ ਦੇਣਾ, ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਜੱਦੀ ਪੁਸ਼ਤੀ ਸ਼ਹੀਦਾਂ ਗਾਂਹ ਆਉਣ ਵਾਲਿਆਂ ਦੀਆਂ ਲਾਈਨਾਂ ਲੱਗਣਗੀਆਂ।
ਸਤਿ ਸ੍ਰੀ ਅਕਾਲ।
ਹੱਕ ਸੱਚ ਲਈ ਮਰ ਮਿਟਣ ਵਾਲੇ ਇਹ ਧਰਤੀ ਦੇ ਤੱਕ ਦੇ ਉੱਤੇ ਪੈਦਾ ਹੋਣਗੇ। ਜੋ ਸਤਿਗੁਰਾਂ ਨੇ ਕਿਹਾ ਖਾਲਸਾ ਜੀ, ਉਹ ਬੋਲ ਪੂਰੇ ਹੋਏ। ਜਦੋਂ ਭਾਈ ਜੈਤਾ ਮੇਰੇ ਸਤਿਗੁਰਾਂ ਦਾ ਲੈ ਕੇ ਸੀਸ ਜਦੋਂ ਪਹੁੰਚਿਆ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ, ਆਹ ਹੈ ਸੀਸਗੰਜ ਸਾਹਿਬ, ਬਾਪੂ ਦੇ ਸੀਸ ਦਾ ਚੁੰਗਨੀ, ਬਾਪੂ ਦੇ ਸੀਸ ਦਾ ਇੱਕ ਪਾਸੇ ਸੰਸਕਾਰ ਗੁਰਮੁਖ ਪਿਆਰਿਓ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਰ ਰਹੇ ਆ, ਬਾਕੀ ਵਿਚਾਰਾਂ ਕੱਲ੍ਹ ਕਰਾਂਗੇ, ਥੋੜਾ ਜਿਹਾ ਅੱਜ ਬਿਨਾਂ ਕਰਦੇ ਆ। ਹੁਣ ਜਦੋਂ ਇੱਕ ਪਾਸੇ ਸੰਸਕਾਰ ਹੋ ਰਿਹਾ, ਮਹਾਰਾਜ ਸੰਸਕਾਰ ਕਰਦਿਆਂ ਕਰਦਿਆਂ ਤੁਰੇ, ਆ ਸਾਹਮਣੇ ਅਕਾਲ ਬੁੰਗਾ, ਜਿਵੇਂ ਹਰਮੰਦਰ ਸਾਹਿਬ ਦਰਬਾਰ ਸਾਹਿਬ ਦੇ ਮੂਹਰੇ ਅਕਾਲ ਬੁੰਗਾ, ਅਕਾਲ ਤਖਤ ਸਾਹਿਬ ਅਕਾਲ ਬੁੰਗਾ ਕਹਿੰਦੇ ਸੀ ਪਹਿਲਾਂ, ਏਦਾਂ ਹੀ ਅਨੰਦਪੁਰ ਸਾਹਿਬ ਸੀਸਗੰਜ ਸਾਹਿਬ ਦੇ ਮੂਹਰੇ ਅਕਾਲ ਬੁੰਗਾ ਅੱਜ ਵੀ ਹੈ। ਦਰਸ਼ਨ ਕਰਿਆ ਕਰੋ ਸੀਸਗੰਜ ਸਾਹਿਬ। ਅਸੀਂ ਤੇ ਕਾਹਲੀਆਂ ਨੇ ਮਾਰ ਲੈ, ਮੱਥਾ ਟੇਕਣ ਜਾਂਦੇ ਤਖਤ ਸਾਹਿਬ ਤੇ ਮੁੜੇ ਆਉਂਦੇ ਨਹੀਂ, ਸੀਸਗੰਜ ਸਾਹਿਬ ਤੇ ਬਣਦਾ, ਵੈਸੇ ਸਾਰੇ ਹੀ ਬਣਦਾ। ਦਰਸ਼ਨ ਪਰਸਨ ਕਰੀਏ, ਜਿੱਥੇ ਕਿਤੇ ਡਰਾਤਾ ਉੱਥੇ ਭੱਜੇ ਜਾਂਦੇ ਆ, ਜਿੱਥੇ ਜਾਣਾ ਉੱਥੇ ਜਾਂਦੇ ਹੀ ਨਹੀਂ। ਏਦਾਂ ਹੀ ਅੰਮ੍ਰਿਤਸਰ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਦੇ ਵੇਲੇ ਬਚਨ ਨੇ ਮਹਾਰਾਜ ਦੇ। ਜਦੋਂ ਮਾਤਾ ਜੀ ਨੇ ਕਿਹਾ ਮਹਾਰਾਜ ਮੇਰਾ ਪੁੱਤਰ ਤੇ ਨਿੱਕਾ ਜਿਹਾ ਸੀ, ਕੀ ਵੇਖਿਆ ਸੀ ਉਹਨੇ? ਸੱਚੇ ਪਾਤਸ਼ਾਹ ਤੁਸੀਂ ਏਡੇ ਕਰੜੇ ਬਚਨ ਕਰਤੇ ਹੋ, ਸਰੀਰ ਹੀ ਛੱਡ ਗਿਆ। ਮਹਾਰਾਜ ਕਹਿੰਦੇ ਬਾਬਾ ਅਟਲ
ਪੱਕੀਆਂ ਪਕਾਈਆਂ ਘੱਲ।
ਬਾਬਾ ਅਟਲ ਅੰਮ੍ਰਿਤਸਰ ਦਾ ਮੱਲ, ਮੋਹਰੀਆ ਥਾਣੇਦਾਰਿਆ ਕੋਤਵਾਲਿਆ, ਐਦਾਂ ਵਰ ਦਿੱਤੇ।
ਆਹਾ।
ਤੇ ਇਹਦੇ ਹਾਜ਼ਰੀ ਜ਼ਰੂਰੀ ਆ। ਤੇ ਜਿੰਨੇ ਪੁਰਾਤਨ ਗੁਰਸਿੱਖ ਬਾਬਾ ਵਿਨੋਦ ਸਿੰਘ ਬੁੱਢੇ ਦਲ ਦੇ ਪਹਿਲੇ ਜਥੇਦਾਰ, ਨਵਾਬ ਕਪੂਰ ਸਿੰਘ ਜੀ, ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ, ਤਿੰਨਾਂ ਦੇ ਅੰਗੀਠੇ ਮਗਰਲੇ ਪਾਸੇ ਉੱਥੇ ਉਹਨਾਂ ਦੇ ਸੰਸਕਾਰ ਹੋਏ। ਜਿਹੜੇ ਪੁਰਾਤਨ ਜਦੋਂ ਘੱਲੂਘਾਰਾ ਆਰੰਭ ਹੋਇਆ, ਭਾਈ ਸਾਹਿਬ ਭਾਈ ਮਹਿੰਗਾ ਸਿੰਘ ਬੱਬਰ, ਉਹ ਗੁਰੂ ਕਾ ਯੋਧਾ, ਬਾਣੀ ਬਾਣੇ ਦਾ ਧਾਰਨੀ, ਉਹਦੇ ਗੋਲੀ ਵੱਜੀ, ਬਾਬਾ ਅਟਲ ਮੰਗ ਕੇ ਲਿਆ ਉਹਨੇ ਵੀ ਮੈਂ ਬਾਬਾ ਅਟਲ ਸਾਹਿਬ ਸ਼ਹਾਦਤ ਦਾ ਜਾਮ ਪੀਣਾ। ਜਥੇਦਾਰ ਸੁਖਦੇਵ ਸਿੰਘ ਜੀ ਬੱਬਰ ਅਨੋਖ ਸਿੰਘ ਹੋਰਾਂ ਨੂੰ ਕਿਹਾ, ਬੱਬਰ ਅਨੋਖ ਸਿੰਘ ਸਾਧ ਸੰਗਤ ਅਸੀਂ ਪਤਾ ਨਹੀਂ ਕਿਹੜੀ ਭੱਲ ਪੈ ਗਏ, ਅੰਗ ਟੁੱਟੇ ਹੋਏ ਆ ਸਾਰੇ, ਲੱਕ ਟੁੱਟਾ ਹੋਇਆ, ਹਾਂਜੀ, ਜੀਭ ਬਾਹਰ ਨੂੰ ਲਮਕੀ, ਅੱਖਾਂ ਲਮਕ ਰਹੀਆਂ, ਆਵਾਜ਼ ਆਂਦੇ ਐਂ ਕਰਕੇ ਵੀ ਮੈਨੂੰ ਢਾਸਣਾ ਲਵਾਓ। ਉਹ ਸਮਝੇ ਨਹੀਂ, ਉਹਨਾਂ ਲਾਇਆ, ਆਂਦੇ ਕੀ ਕਰਨਾ?
ਐ ਨਾ ਔਖੇ ਹੋ ਕੇ ਬੋਲ ਰਹੇ ਸੀ, ਆਂਦੇ ਰਹਿਰਾਸ ਸਾਹਿਬ ਦਾ ਪਾਠ ਕਰ ਲੈ, ਅਸੀਂ ਸੁੱਖਾਂ ਵਿੱਚ ਛੱਡ ਗਏ ਬਾਣੀ। ਐ ਚੌਂਕੜਾ ਲਾ ਕੇ ਬਹਿ ਗਿਆ, ਬਾਣੀ ਪੜ੍ਹੀ। ਉਹ ਗੁਰੂ ਕੇ ਸਿੱਖ ਵੀਰੋ, ਉਹ ਸ਼ਹੀਦ ਮਰੀਦ ਪਿਆਰੇ ਸਚਿਆਰੇ, ਉਹਨਾਂ ਨੂੰ ਚੇਤੇ 'ਚ ਰੱਖੀਏ। ਬਹੁਤ ਵੱਡੀਆਂ ਕੁਰਬਾਨੀਆਂ ਹੋਈਆਂ ਆ ਆ ਰਾਜ ਸਾਜ ਦੇਣ ਵਾਸਤੇ, ਸਾਨੂੰ ਆ ਕੁਝ ਦੇਣ ਵਾਸਤੇ ਬੰਦ ਬੰਦ ਕਟਵਾਏ, ਚਰਖੜੀਆਂ ਤੇ ਚੜ੍ਹੇ। ਉਹਨਾਂ ਦਾ ਸਭ ਦਾ ਆਪਾਂ ਜ਼ਿਕਰ ਕਰੀਏ, ਉਹਨਾਂ ਦਾ ਅਦਬ ਪਿਆਰ ਸਤਿਕਾਰ ਕਰੀਏ। ਹੋਰ ਬੜੇ ਦਿਨ ਨੇ, ਉਦੋਂ ਜੋ ਮਰਜ਼ੀ ਆਪਾਂ ਕਰ ਲਓ ਇੱਧਰ ਉੱਧਰ, ਪਰ ਇੱਥੇ ਗੁਰੂ ਕੇ ਪ੍ਰੇਮ ਦੇ ਵਿੱਚ ਆਈਏ। ਲਓ ਤੱਕੋ ਜਰਾ, ਹੁਣ ਸਤਿਗੁਰੂ ਜੀ ਚਲੇ ਗਏ। ਭਾਈ ਜੈਤਾ ਜੀ, ਉਹ ਗੁਰੂ ਕੇ ਪਿਆਰੇ ਦੀ ਬਹੁਤ ਵੱਡੀ ਕੁਰਬਾਨੀ ਹੈ। ਸਾਧ ਸੰਗਤ ਜੀ, ਅੱਜ ਬੜਾ ਬੇਲੋੜੇ ਜਿਹੇ ਵਿਵਾਦ ਉੱਥੇ ਇੱਥੇ ਵੀ ਖੜੇ ਕੀਤੇ ਜਾ ਰਹੇ। ਕਦੇ ਬਾਟਿਆਂ ਦਾ ਰੌਲਾ ਪਾ ਲਿਆ, ਕਦੇ ਕਿਸੇ ਗੱਲ ਦਾ, ਉਹ ਹੈ ਨਹੀਂ, ਕਿਉਂਕਿ ਅਸੀਂ ਤੇ ਆਪ ਉੱਥੇ ਵਿਚਰਦੇ ਹੀ ਹਾਂ। ਉਹ ਗੱਲਾਂ ਜਾਣ ਬੁੱਝ ਕੇ ਵੀ ਸਿੱਖਾਂ ਨੂੰ ਇੱਕ ਹੋ ਕੇ ਨਹੀਂ ਬਹਿਣ ਦੇਣਾ, ਇਹਨਾਂ ਨੂੰ ਡਿਵਾਈਡ ਐਂਡ ਰੂਲ, ਪਾੜੋ ਰਾਜ ਕਰੋ, ਇੱਕ ਹੋ ਗਏ ਸਾਡੇ ਵੱਲ ਨੂੰ ਸਿੱਧੇ ਹੋਣਗੇ। ਖਾਲਸਾ ਜੀ, ਉਹ ਜਿਹੜੇ ਸਾਡੇ ਭਰਾ ਨਾ ਆਪਣੇ ਹੀ ਨੇ, ਪਰ ਬਾਬਾ ਜੀ, ਬਾਬਾ ਜੈਤਾ ਜੀ ਬਲੀ ਯੋਧੇ ਜਰਨੈਲ ਆ ਨਾ, ਉਦਾਂ ਦਾ ਜਰਨੈਲ ਸਿੱਧੀ ਗੋਲੀ ਤੇ ਸਾਰੇ ਮਾਰ ਦਿੰਦੇ ਆ, ਸੱਜੇ ਖੱਬੇ ਵੀ ਮਾਰ ਦਿੰਦੇ ਆ, ਬਿਨਾਂ ਦੇਖਿਆ ਪਿੱਛੇ ਨੂੰ ਨਿਸ਼ਾਨਾ ਫੁੰਡ ਦਿੰਦਾ ਸੀ। ਔਰ ਐਡਾ ਯੋਧਾ ਨੰਗੀਆਂ ਤੇਗਾਂ ਤੇ ਨੱਚਦਾ ਖਾਲਸਾ, ਔਰ ਗ੍ਰੰਥ ਲਿਖਿਆ, ਉਹ ਚਾ ਜੋ ਕੁਝ ਹੋਇਆ ਨਾ ਸਾਰਾ ਕੁਝ ਬਾਬੇ ਜੈਤੇ ਨੇ ਆਪਣੀ ਕਲਮ ਨਾਲ ਲਿਖਿਆ। ਪੜ੍ਹਦੇ ਸੁਣਦੇ ਵਿਚਾਰਦੇ ਨਹੀਂ ਆਪਾਂ। ਖੈਰ ਹੁਣ ਜਦੋਂ ਮੇਰੇ ਸਤਿਗੁਰੂ ਕਲਗੀਧਰ ਜੀ, ਉਹਨਾਂ ਕਿਹਾ ਜੈਤਿਆ ਇੱਧਰ ਆ, ਭਾਈ ਜੈਤਾ। ਹੁਣ ਜਦੋਂ ਦਿੱਲੀ ਦੇ ਹਾਲਾਤ ਦੱਸਦੇ ਆ ਦੱਸਦੇ ਆ ਹੁਬਕ ਨਿਕਲੀ, ਕਹਿੰਦਾ ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਵਾਜ ਤੇਰੇ ਸਿੱਖ ਹੋਣਗੇ, ਮੈਨੂੰ ਨਹੀਂ ਪਤਾ, ਮੈਂ ਪਰ ਵੇਖੇ ਨਹੀਂ। ਮਹਾਰਾਜ ਕਹਿੰਦੇ ਦਿੱਲੀ 'ਚ ਖੜੇ ਨਹੀਂ ਸੀ। ਮਹਾਰਾਜ ਕਿਹੜਾ ਪਤਾ ਲੱਗਦਾ, ਉੱਥੇ ਸਾਰੇ ਇੱਕੋ ਜਿਹੇ ਇੱਕੋ ਜਿਹੇ ਲੱਗਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਕਈਆਂ ਨੇ ਉੱਨੀ ਸੌ ਚੁਰਾਸੀ 'ਚ ਕੇਸ ਵੀ ਕਟਾਏ, ਅਗਲਿਆਂ ਨੇ ਜਿਹੜੇ ਪੱਕੇ ਨਿਸ਼ਾਨ ਪੈ ਜਾਂਦੇ ਨਾ ਦਸਤਾਰਾਂ ਦੇ, ਜਿੱਥੇ ਦਸਤਾਰ ਬੰਨ੍ਹਦੇ ਆ ਉੱਪਰ ਰੋਜ਼, ਉੱਥੇ ਚਿੱਟਾ ਤੇ ਥੱਲੇ ਕਾਲਾ ਹੋ ਜਾਂਦਾ ਮੁੱਖ, ਉਹ ਨਿਸ਼ਾਨੀਆਂ ਦੇਖ ਦੇਖ ਕੇ ਸ਼ਹੀਦ ਕੀਤੇ ਆ। ਓਏ ਆਹ ਤੇ ਛੱਡੋ, ਕਿਸੇ ਤੇ ਫੋਟੋ ਲੱਗੀ ਸੀ, ਭਾਵੇਂ ਹਿੰਦੂ ਤੇ ਭਾਵੇਂ ਕੋਈ ਹੋਰ ਸਤਿਗੁਰਾਂ ਦੀ, ਉਹਨੇ ਤੇ ਉਹ ਨਹੀਂ ਛੱਡੇ। ਮੱਥਾ ਸਾਡਾ ਉਹਨਾਂ ਨਾਲ ਤੇ ਅਸੀਂ ਕੁਝ ਹੋਰ ਕਰਦੇ ਕਰਾਉਂਦੇ ਫਿਰਦੇ ਆ। ਲਓ ਤੱਕੋ ਜਰਾ, ਮੇਰੇ ਸਤਿਗੁਰੂ ਬਚਤ ਵਿੱਚ ਆ ਗਏ। ਜਦੋਂ ਕਿਹਾ ਕੋਈ ਸਾਹਮਣੇ ਨਹੀਂ ਆਇਆ, ਮਹਾਰਾਜ ਕਹਿੰਦੇ ਹੁਣ ਇਦਾਂ ਦੇ ਬਣਾ ਦੇਣੇ ਆ, ਅੱਜ ਜਿੱਦਾਂ ਕੱਪੜੇ ਲਾਹੁੰਦੀ ਨਾ ਦੁਨੀਆ, ਏਦਾਂ ਖੱਲਾਂ ਲਹਾਉਣਗੇ, ਫਿਰ ਵੀ ਗੱਜ ਕੇ ਕਹਿਣਗੇ ਗੁਰੂ ਕੇ ਸਿੱਖ ਹਾਂ। ਬੰਦ ਬੰਦ ਕਟਵਾ ਦੇਣਗੇ, ਚਰਖੜੀਆਂ ਤੇ ਚੜ੍ਹ ਜਾਣਗੇ, ਭੱਠੀਆਂ ਦੇ ਵਿੱਚ ਸੜ ਜਾਣਗੇ, ਹੱਸ ਹੱਸ ਕੇ ਕਹਿਣਗੇ ਆਰੇ ਫਰਮਾਉਣ ਵਾਲੇ ਭਾਈ ਮਤੀ ਦਾਸ ਵਰਗੇ ਹੋ ਚੁੱਕੇ ਆ, ਸੀਸ ਤਵੀ ਧਰ ਜੂਝਣ ਵਾਲੇ। ਉਹ ਚਾਰ ਜੰਗਾਂ ਜੋ ਸਾਡੇ ਦਾਦੇ ਨੇ ਲੜੀਆਂ, ਅਸੀਂ ਕੁਝ ਨਵਾਂ ਨਹੀਂ ਕੀਤਾ। ਧਰਮ ਰੱਖਿਅਕ ਨੇ ਮੈਲੀ ਨਾ ਅੱਖ ਕੀਤੀ, ਠਾਕਰ ਦੁਆਰੇ ਜਾਂ ਕਿਸੇ ਮਸੀਤ ਉੱਤੇ, ਓਏ ਮਾਲਾ ਨਾਲ ਲੈ ਪੂਜਿਆ ਸ਼ਸਤਰਾਂ ਨੂੰ, ਫੁੱਲ ਚਾੜ੍ਹਦੇ
ਬਾਬੂ ਦੀ ਰੀਤ ਉੱਤੇ,
ਫੁੱਲ ਚਾੜਿਆ ਦਾਦੇ ਦੀ ਰੀਤ ਦਾਦੇ ਨੇ ਦੋ ਸ੍ਰੀ ਸਾਹਿਬਾਂ ਪਹਿਨੀਆਂ ਤੇ ਮਹਾਰਾਜ ਨੇ ਫਿਰ ਸ਼ਸਤਰ ਬਸਤਰ, ਕਿਉਂਕਿ ਸਤਿਗੁਰਾਂ ਨੂੰ ਜਦੋਂ ਅਕਾਲ ਪੁਰਖ ਨੇ ਸੁਪੁੱਤਰ ਬਣਾਇਆ ਨਾ, ਤੇ ਜਿੰਨਿਆਂ ਕੋਲ ਸੀ ਉਹ ਕਹਿੰਦੇ ਸੁਪੁੱਤਰ ਬਣਾ ਲਿਆ ਹੀ, ਬਣਾ ਕੇ ਰੱਖੀਏ।
ਰੀਤ ਉੱਤੇ। ਹਾਂ,
ਉਹ ਸਾਰੀਆਂ ਸ਼ਕਤੀਆਂ, ਕੋਈ ਕੋਈ ਸ਼ਸਤਰ ਲੈ ਕੇ ਮੱਥਾ ਟੇਕਣ ਆਇਆ, ਕੋਈ ਕੋਈ ਸ਼ਸਤਰ ਲੈ ਕੇ ਨਮਸਕਾਰ ਕਰਨ ਆਇਆ, ਉਹਨਾਂ ਸਾਰਿਆਂ ਨੇ ਸਾਰੇ ਸ਼ਸਤਰ ਮਹਾਰਾਜ ਨੂੰ ਨਮਸਕਾਰਾਂ ਕੀਤੇ। ਕਿਸੇ ਕੋਲ ਇੱਕ ਅਸ਼ਤਿਆਂ 'ਚ ਖਿੱਝ ਜਾਂਦੇ ਆ ਵੀ ਆ ਗੁਰਜ ਫੜ ਲਿਆ ਕਿਸੇ ਨੇ, ਉਹ ਗੁਰਜ ਛੇਵੇਂ ਮਹਾਰਾਜ ਦੇ ਗੁਰਜ ਸਾਡੇ ਕੋਲ, ਇਹ ਗੁਰਜ ਕਿਸੇ ਹੋਰ ਦੇ ਨਹੀਂ, ਮਹਾਰਾਜ ਦੇ ਹੀ ਆ। ਤੇ ਖਾਲਸਾ ਜੀ, ਅਸ਼ਟ ਭੁਜਾ ਸ਼ਸਤਰ ਜਿਹੜਾ ਹਜੂਰ ਸਾਹਿਬ ਪ੍ਰਕਾਸ਼, ਉਹ ਸਾਡੇ ਵਾਲੇ ਨੂੰ ਉਹ ਵੀ ਤਰਸ਼ੂਲੀ ਲੱਗੀ ਜਾਂਦਾ। ਅਸੀਂ ਐਡੇ ਨਿਗੁਣੇ ਹੋ ਗਏ, ਸ਼ਾਸਤਰਾਂ ਦੀ ਪਛਾਣ ਹੀ ਨਹੀਂ ਰਹੀ। ਸ੍ਰੀ ਸਾਹਿਬ, ਕਿਰਪਾਨ, ਕਾਤੀ, ਕਟਾਰੀ, ਨਿਮਤ, ਸ਼ਾਸਤਰਾਂ ਦੇ ਬੇਅੰਤ ਨਾਮ ਨੇ। ਉਹ ਮਹਾਨ ਕੋਸ਼ ਪੜ੍ਹੋ, ਸਾਨੂੰ ਪਤਾ ਲੱਗੇ ਕਿਹੜੇ ਕਿਹੜੇ ਸ਼ਾਸਤਰ ਨੇ। ਪੰਜ ਸ਼ਾਸਤਰ ਪ੍ਰਵਾਨ ਮੰਨੇ ਆ, ਉਹ ਕਿਹੜੇ? ਤੀਰੋ ਤਫੰਗੋ ਵੱਡੋ ਵੱਡਾ ਰਾਮ ਜੰਗਾ ਕਿਹੜਾ ਹੁੰਦਾ?
ਭੜੋ ਰਾਮ ਜੰਗੋ,
ਬੰਦੂਕ। ਮਹਾਰਾਜ ਕਹਿੰਦੇ ਤੀਰੋ ਤਫੰਗੋ ਧਮਕ ਤਾਰ ਅਣੀਅਰ।
ਭੜੋ ਰਾਮ ਜੰਗੋ, ਕਮੰਦ ਕੋਰੜਾ।
ਕਮੰਦ ਗੋਰੜਾ ਕਿਹੜਾ ਹੁੰਦਾ? ਜਿਹਦੇ ਐਡਾ ਪਿੱਛੇ ਲੋਹੇ ਦਾ ਡੰਡਾ ਤੇ ਮੂਹਰੇ ਸੰਗਲੀਆਂ ਲਾ ਕੇ ਤੇ ਲਾਟੂ ਲੱਗੇ ਹੁੰਦੇ ਆ, ਜਿਹੜਾ ਆਹ ਤੋਂ ਜਾ ਕੇ ਖਿੱਚ ਕੇ ਲਿਆਉਂਦਾ ਵੀ ਆ ਜਾ ਉਰੇ ਨੂੰ। ਖਾਲਸਾ ਜੀ, ਮਹਾਰਾਜ ਨੇ ਉਹ ਭੰਡਾਰੇ ਬਖਸ਼ੇ। ਮੁਆਫੀ ਚਾਹੁੰਦਾ ਸੀ, ਜੋਗ ਨਹੀਂ ਸਾਂ ਸਤਿਗੁਰੂ ਜੀ, ਪੈਰਾਂ ਵਿੱਚ ਰੁਲਦਿਆਂ ਨੂੰ। ਓਏ ਸਾਨੂੰ ਤਾਂ ਕੋਈ ਘੋੜੇ ਤੇ ਨਹੀਂ ਚੜ੍ਹਨ ਦਿੰਦਾ, ਕੋਈ ਪੱਗ ਨਹੀਂ ਸੀ ਬੰਨਣ ਦਿੰਦਾ। ਤੇ ਮਹਾਰਾਜ ਕਹਿੰਦੇ ਦੋ ਦੋ ਬੰਨਾਂਗੇ ਦਮਾਲੇ। ਉੱਥੋਂ ਸ਼ੁਰੂ ਹੋਇਆ, ਤੂੰ ਇੱਕ ਦੀ ਗੱਲ ਕਰਦਾ, ਦੋ ਸਜਾਵਾਂਗੇ, ਨਗਰ ਕੀਰਤਨ ਨਹੀਂ ਸਜਾਉਣ ਦੇਣਾ। ਮਹਾਰਾਜ ਕਹਿੰਦੇ ਆਓ ਰੋਕੋ। ਮਹਾਰਾਜ ਲੈ ਕੇ ਤੁਰ ਪਏ, ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈ ਗਈ, ਅੰਬਾਲੇ ਤੱਕ ਹੀ ਗਏ ਸੀ, ਮਿੰਨਤਾਂ ਕੀਤੀਆਂ, ਮਹਾਰਾਜ ਇੱਥੋਂ ਵਾਪਸਾ ਕਰ ਲਓ। ਮਹਾਰਾਜ ਮੰਨ ਗਏ, ਮੰਨ ਗਏ। ਖਾਲਸਾ ਜੀ, ਸਰਕਾਰਾਂ ਨੂੰ ਜੇ ਸਰਕਾਰਾਂ ਨੇ ਚੈਲੰਜ ਕੀਤੇ, ਭਾਵੇਂ ਛੇਵੇਂ ਮਹਾਰਾਜ ਦੇ ਵੇਲੇ, ਛੇ ਮਹਾਰਾਜ ਦੇ ਵੇਲੇ ਵੀ ਕਿਹਾ ਸ਼ਿਕਾਰ ਨਹੀਂ ਖੇਡ ਸਕਦੇ, ਤੇ ਮਹਾਰਾਜ ਉਧਰ ਬੀਬੀ ਦਾ ਬੀਰੋ ਦਾ ਵਿਆਹ ਤੇ ਮਹਾਰਾਜ ਸ਼ਿਕਾਰ ਖੇਡਣ ਜਾਂਦੇ ਆ। ਬਾਜ਼ ਬਾਦਸ਼ਾਹ ਦਾ ਚਿੱਟਾ ਉਹ ਕਾਬੂ ਕੀਤਾ ਜਾਂਦਾ, ਕਹਿੰਦੇ ਬਾਜ਼ ਦੇ ਦਿਓ, ਤੇ ਸਿੰਘ ਕਹਿੰਦੇ ਬਾਜ਼ ਤਾਜ ਤੈਨੂੰ ਤੇ ਹਮ ਲੈਣਾ ਆ, ਤੇ ਬਾਜ਼ ਲਈ ਤਾਜ ਵੀ ਲਵਾਂਗੇ। ਖਾਲਸਾ ਜੀ, ਸਤਿਗੁਰਾਂ ਨੇ ਬਹੁਤ ਵੱਡੀਆਂ ਸ਼ਕਤੀਆਂ ਦਿੱਤੀਆਂ, ਬਹੁਤ ਵੱਡੀਆਂ ਪਾਵਰਾਂ ਦਿੱਤੀਆਂ, ਬੜਾ ਕੁਝ, ਬਹੁਤ ਕੁਝ ਕਰ ਸਕਦੇ ਆ। ਆਓ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਹੁਣ ਇੱਕ ਐਲਾਨ ਕਰਦੇ ਆ ਵੀ ਮੇਰਾ ਸਿੱਖ ਕਿਹੋ ਜਿਹਾ ਹੋਵੇਗਾ, ਮੈਂ ਸਿੱਖ ਨੂੰ ਕਿਹੜੀਆਂ ਕਿਹੜੀਆਂ ਸ਼ਕਤੀਆਂ, ਕਿਹੜੀਆਂ ਕਿਹੜੀਆਂ ਪਾਵਰਾਂ ਦੇ ਕੇ ਨਵਾਜ ਰਿਹਾ। ਉਹ ਢਾਡੀ ਸਿੰਘਾਂ ਦੇ ਕੋਲੋਂ ਸੁਣਦੇ ਚਲੋ।
ਮੇਰੇ ਸਤਿਗੁਰੂ ਆਏ ਜਲਾਲ ਅੰਦਰ, ਜੱਟ ਸੁੱਤੀ ਜੁੜੀ, ਜੱਟ ਸੁੱਤੀ ਜੁੜੀ ਅਕਾਲ ਅੰਦਰ। ਇਹ ਬੋਲੇ ਕਿਸੇ, ਇਹ ਬੋਲੇ ਕਿਸੇ ਖਿਆਲ ਅੰਦਰ। ਇੱਕ ਐਸਾ ਪੰਥ, ਇੱਕ ਐਸਾ ਪੰਥ ਸਜਾਵਾਂਗਾ, ਚਿੜੀਆਂ ਤੋਂ ਬਾਜ, ਚਿੜੀਆਂ ਤੋਂ ਬਾਜ ਦੁੜਾਵਾਂਗਾ ਓ।
ਰੱਖੂ ਰਾਤ ਜੋ ਪੰਜਾਂ ਕੱਕਿਆਂ ਦੀ ਹੋ। ਹੋ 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 ਹੋ। ਰੱਖੂ ਰਾਤ ਪੰਜਾਂ ਬਾਹ ਫੜੂ ਜਹਾਨੋਂ, ਬਾਹ
ਕੱਕਿਆਂ ਦੀ
ਭਾਈ ਵਾਹ,
ਫੜੂ ਜਹਾਨੋਂ ਟੱਕਿਆਂ ਦੀ ਤੇ ਮਾਰੂ ਮੰਦ, ਤੇ ਮਾਰੂ ਮੰਦ ਟੱਕਿਆਂ ਦੀ।
ਇੱਕ ਐਸਾ ਪੰਥ।
ਇੱਕ ਐਸਾ ਪੰਥ।